ਗੁਰੂ ਦੀ ਫ਼ੌਜ ਕਰੇਗੀ ਮੌਜ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਲਗਾਇਆ ਹੋਇਆ ਉਹ ਵੀਹ ਰੁਪਏ ਦਾ ਲੰਗਰ ਯੁਗਾਂ ਯੁਗਾਂ ਤੋਂ ਆਪਣਾ ਰੰਗ ਦਿਖਾਉਂਦਾ ਆ ਰਿਹਾ ਹੈ। ਅੱਜ ਪੰਜਾਬ ਦੀ ਧਰਤੀ ਦੇ ਉੱਪਰ ਜਿਹੜਾ ਕੁਦਰਤ ਦਾ ਕਹਿਰ ਪਿਆ ਆ, ਉਹਨੂੰ ਨਜਿੱਠਣ ਵਾਸਤੇ ਸਾਡੇ ਵਿਦੇਸ਼ਾਂ ਵਿੱਚ ਰਹਿੰਦੇ ਪੰਜਾਬੀਆਂ ਨੇ ਇਹ ਜਿਹੜਾ ਉਪਰਾਲਾ ਕੀਤਾ ਆ, ਇਹ ਕਾਬਲੇ ਤਾਰੀਫ ਹੈ। ਪੰਜਾਬੀਆਂ ਨੇ ਇੱਕ ਵਾਰੀ ਫੇਰ ਦਿਖਾ ਦਿੱਤਾ ਆ ਕਿ ਅਸੀਂ ਸਾਰੇ ਇੱਕ ਹਾਂ। ਦੁਨੀਆ ਦੀ ਕੋਈ ਵੀ ਤਾਕਤ ਪੰਜਾਬੀਆਂ ਨੂੰ ਨਾ ਤੋੜ ਸਕਦੀ ਹੈ, ਨਾ ਮਰੋੜ ਸਕਦੀ ਹੈ, ਨਾ ਝੰਜੋੜ ਸਕਦੀ ਹੈ। ਸ਼ਾਬਾਸ਼ ਪੰਜਾਬੀਓ, ਕਮਾਲ ਕਰ ਦਿੱਤੀ ਤੁਸੀਂ।
ਇੱਕ ਮਿਲੀਅਨ ਡਾਲਰ ਛੇ ਹਜ਼ਾਰ ਤਿੰਨ ਸੌ ਤੇਤੀ। ਸੋ ਇਹ ਬਹੁਤ ਵੱਡਾ ਅਮਾਉਂਟ ਆ। ਹਮੇਸ਼ਾ ਦੀ ਤਰ੍ਹਾਂ ਡੋਨਰ ਡੋਨੇਸ਼ਨ ਬਾਅਦ ਚ ਵੀ ਆਉਂਦੀ ਆ। ਸੇਫ ਟੂ ਸੇ ਵੀ ਕੈਲਗਰੀ ਤੇ ਵੈਨਕੂਵਰ ਦਾ ਇੱਕ ਪੁਆਇੰਟ ਪੰਜ ਮਿਲੀਅਨ ਡਾਲਰ ਹੋ ਜਾਊਗਾ ਪੂਰਾ।
ਅ, ਪੰਜਾਬ ਦੇ ਉਹਨਾਂ ਪੀੜਤ ਲੋਕਾਂ ਲਈ ਜਿਨ੍ਹਾਂ ਨੇ ਹੜ੍ਹ ਨਾਲ ਅ, ਬਹੁਤ ਸਾਰੇ ਪਿੰਡ ਉੱਜੜ ਗਏ ਤੇ ਹੋਰ ਦੁਸ਼ਵਾਰੀਆਂ ਆਈਆਂ ਨੇ, ਉਸ ਦੇ ਸਬੰਧ ਦੇ ਵਿੱਚ ਇਹ ਰੇਡੀਓਥਾਨ ਕੀਤਾ ਗਿਆ ਸੀ, ਅ, ਜਿਹੜਾ ਰੈੱਡ ਐਫ ਐਮ ਅਤੇ ਸਿੱਖੀ ਅਵੇਅਰਨੈਸ ਫਾਊਂਡੇਸ਼ਨ ਇੰਟਰਨੈਸ਼ਨਲ ਦੇ ਸਹਿਯੋਗ ਨਾਲ ਅੱਜ ਸਵੇਰੇ ਸੱਤ ਵਜੇ ਸ਼ੁਰੂ ਹੋਇਆ ਤੇ ਇਸ ਦੇ ਵਿੱਚ ਲਗਾਤਾਰ ਤੁਸੀਂ ਸਾਰਾ ਦਿਨ ਅੱਜ ਦਾਨ ਪੁੰਨ ਕਰਦੇ ਰਹੇ ਹੋ। ਬਹੁਤ ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ। ਵਾਲੰਟੀਅਰਸ ਦਾ ਬਹੁਤ ਧੰਨਵਾਦ ਹੈ।